ਰੋਟੀ ਇੱਕ ਨਹੀਂ ਪੱਕੀ ਤੇ ਧੂਆਂ ਸਾਰੇ ਘਰ 'ਚ ਕਰਤਾ ਏ, ਧੂਆਂ ਧੂਆਂ ਕਰਤਾ ਸਾਰੇ ਘਰ 'ਚ।
ਅੱਧੀਆਂ ਰੋਟੀਆਂ
ਐ thank you so much, welcome. ਨਹੀਂ ਹੁੰਦਾ ਕੰਮ ਤਾਂ ਨਾ ਕਰਿਆ ਕਰੋ। ਤਿਆਰੀ, ਅਗਲੇ ਸਾਲ ਮੈਂ ਵੀ ਵਿਆਹ ਕਰਾ ਲੈਣਾ। ਮੰਮੀ, ਹੁਣ ਮੈਨੂੰ ਕੁੜੀ ਲੱਭ ਕੇ ਦੇ ਦਿਓ ਬਸ ਤੁਸੀਂ।
ਕੀ ਕਰਾਂ ਵਿਆਹ ਨੂੰ?
ਕੁੜੀ ਲੱਭੋ ਤੇ ਕਰਾਓ।
ਲੱਭ ਰਿਹਾ।
ਮੈਨੂੰ ਲੱਭਣੀ ਨਹੀਂ ਨਾ, ਮੈਨੂੰ ਲੱਭ ਜਾਂਦੀਆਂ, ਮੁੜ ਕੇ ਵਿਚਾਰੇ ਦੇ ਭਾਪੇ ਭੂਪੇ ਨਹੀਂ ਮੰਨਦੇ ਮੁੜ ਕੇ। ਗਿਆ ਮੈਂ ਤੁਹਾਡੇ ਘਰੇ ਡੋਲੂ ਲੈ ਕੇ ਆਉਣਾ ਏ, ਡੋਲੂ ਲੈ ਕੇ ਆਉਣਾ। ਵਾਹ ਜੀ, ਪੁੱਛੀਏ ਰਾਜਵੀਰ ਕੌਰ ਜਾਣੀ ਕਿ ਸਨੌਰ ਦੀ ਮੰਮੀ ਤੇ ਸਪੁੱਤਰੀ।
ਆਵੇ ਮੋਟੇ ਨਾਲ ਲੱਭਿਆ ਬੀਅਰ ਦਾ, ਵਿੱਚ ਬੀਅਰ ਵੀ ਇਹਦੇ ਆਵੇ ਲੈ ਐ।
ਨਸ਼ੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇੱਕ ਨਹੀਂ ਪੱਕੀ ਰੋਟੀ, ਇੱਕ ਨਹੀਂ ਪੱਕੀ ਤੇ ਧੂਆਂ ਸਾਰੇ ਘਰ 'ਚ ਕਰਤਾ ਏ, ਧੂਆਂ ਧੂਆਂ ਕਰਤਾ ਸਾਰੇ ਘਰ 'ਚ।
ਅੱਧੀਆਂ ਰੋਟੀਆਂ ਪੱਕੀਆਂ ਪਈਆਂ।
ਬਸ ਕਰਿਆ ਕਰੋ, ਡੱਕਾ ਤੋੜਨਾ ਨਹੀਂ, ਆਖਾ ਮੋੜਨਾ ਨਹੀਂ।
ਖਾ ਵੀ ਦੇ ਕਿੰਨੀ।
ਐ thank you so much, welcome. ਨਹੀਂ ਹੁੰਦਾ ਕੰਮ ਤਾਂ ਨਾ ਕਰਿਆ ਕਰੋ। ਹੈਂ ਚਾਚਾ ਸਤਿ ਸ੍ਰੀ ਅਕਾਲ, ਕੀ ਹਾਲ ਚਾਚਾ ਜੀ?
ਪਕਾਈ ਜਾਂਦੀ ਆ।
Good morning.
Sat Sri ਅਕਾਲ ਚਾਚਾ ਜੀ।
ਤਿਆਰੀ, ਅਗਲੇ ਸਾਲ ਮੈਂ ਵੀ ਵਿਆਹ ਕਰਾ ਲੈਣਾ। ਮੰਮੀ, ਹੁਣ ਮੈਨੂੰ ਕੁੜੀ ਲੱਭ ਕੇ ਦੇ ਦਿਓ ਬਸ ਤੁਸੀਂ। ਮੰਮੀ, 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 86 ਦੀ ਨਹੀਂ ਮੰਮੀ, 2000 ਦੇ ਬਰਥ ਨੇੜੇ ਤੇੜੇ ਚਾਹੀਦਾ ਆਪਾਂ ਨੂੰ। ਵਿਆਹ ਕਰਾਉਣਾ ਆਪਾਂ ਵੀ ਹੁਣ। ਉਹ ਮੈਂ ਕਹਿੰਦਾ ਰੰਗ ਨੂੰ ਲੱਗ ਜਾਂਦੇ ਘੰਟਾ ਕੁ। ਸਾਰੇ ਇਗਨੋਰ ਕਰੀ ਜਾਂਦੇ ਮੇਰੇ ਵਿਆਹ ਵਾਲੀ ਗੱਲ ਤੋਂ। ਵਿਆਹ
ਕੀ ਕਰਾਂ ਵਿਆਹ ਨੂੰ?
ਕੁੜੀ ਲੱਭੋ ਤੇ ਕਰਾਓ, ਜਲਦੀ ਕਰਾ ਦਿਓ ਬਸ। ਹੁਣ ਮੇਰਾ ਵਿਆਹ ਕਰਾ ਦਿਓ ਬਸ।
ਲੱਭ ਰਿਹਾ।
ਮੈਨੂੰ ਲੱਭਣੀ ਨਹੀਂ ਨਾ, ਮੈਨੂੰ ਲੱਭ ਜਾਂਦੀਆਂ, ਮੁੜ ਕੇ ਵਿਚਾਰੇ ਦੇ ਭਾਪੇ ਭੂਪੇ ਨਹੀਂ ਮੰਨਦੇ, ਮੁੜ ਕੇ ਛੱਡ ਦਿੰਦੀਆਂ ਵਿਚਾਰੀਆਂ ਮੈਨੂੰ।
ਲੱਭ ਲਾ, ਵਿਆਹ ਹੁਣੇ ਕਰ ਦਿੰਨੇ ਆ।
ਰਿਸ਼ਤੇ ਦੀ ਭਾਲ ਚ gursharn singh honi
ਕਰ ਦਿੰਨੇ ਆ।
ਗਿਆ ਮੈਂ ਤੁਹਾਡੇ ਘਰੇ ਡੋਲੂ ਲੈ ਕੇ ਆਉਣਾ ਏ, ਡੋਲੂ ਲੈ ਕੇ ਆਉਣਾ। ਵਾਹ ਜੀ ਵਾਹ, ਨਾ ਨਹੀਂ ਕਰੀਦੀ, ਦਿਲ ਵੱਡੇ ਰੱਖੀ ਦੇ, ਬੱਲਾਂ ਦੇ ਦਿਲ ਵੱਡੇ ਕਿ ਛੋਟੇ ਦੱਸ ਦੇ ਅੱਜ ਫਿਰ। ਰਾਜਵੀਰ ਕੌਰ ਜਾਣੀ ਕਿ ਸਨੌਰ ਦੀ ਮੰਮੀ ਤੇ ਸਪੁੱਤਰੀ।
ਆਵੇ ਮੋਟੇ ਨਾਲ ਲੱਭਿਆ ਬੀਅਰ ਦਾ, ਵਿੱਚ ਬੀਅਰ ਵੀ ਇਹਦੇ ਆਵੇ ਲੈ ਐ।
ਨਸ਼ੇ ਕਰਦੇ ਸਵੇਰੇ ਸਵੇਰੇ ਨਸ਼ੇ, ਨਵਾਂ ਸਾਲ ਆ ਗਿਆ।
ਲੈ ਆ ਕੀ ਕਿਵੇਂ ਚੀਜ਼ਾਂ ਜਿਹੀਆਂ ਬਣਾਈਆਂ ਹੋਈਆਂ ਮੋਟੇ।
ਤੈਨੂੰ ਤਾਂ ਜਿੱਦਾਂ ਪਤਾ ਹੀ ਨਹੀਂ ਤੈਨੂੰ ਨੀ।
ਫਿਰ ਵਾਓ ਚਾਚਾ, ਵਾਓ, ਵੈਰੀ ਨਾਈਸ।
ਵੱਜੀ ਜਾਂਦੇ। ਠੰਡ ਦੇ ਵਿੱਚ ਨਾਲ ਅੱਗ ਸੇਕ ਲਈ, ਨਾਲ ਖੋਆ ਮਾਰ ਲਈਏ।
ਹੈ ਐ
ਠੰਡ ਦੇ ਵਿੱਚ ਨਾਲ ਅੱਗ ਸੇਕ ਲਈ, ਨਾਲ ਖੋਆ ਮਾਰ ਲਈਏ।
ਸੱਚੀ?
ਹੋਰ।
ਐ ਹੁੰਦਾ ਵਾ?
ਹੋਰ।
ਹੈਂ?
ਠੰਡ ਬਹੁਤ ਆ।
ਹੈ ਸੱਚੀ? ਉਹ ਜਿਹਨੂੰ ਫਾਇਰ ਮੇਜਰ ਬ੍ਰਿਗੇਡ ਕਹਿੰਦੇ ਨੇ, ਇੰਨੀ ਠੰਡ ਆ?
ਇੰਨੀ ਠੰਡ, ਬਹੁਤ ਠੰਡ ਹੈ।
ਲਓ ਜੀ, good morning.
Good morning.
Love you.
Love you.
ਕਿੰਨਾ ਕੁ?
ਟਰੱਕ ਭਰ ਕੇ।
ਟਰੱਕ ਭਰ ਕੇ? ਜੇ ਟਰੱਕ ਪਲਟ ਗਿਆ ਫੇਰ?
ਨਹੀਂ ਪਲਟਣ ਦਿੰਦੇ।
ਨਹੀਂ ਪਲਟਣ ਦਿੰਦੇ? Okay, thank you.
ਓਏ ਉਹ ਗਰਾਈ ਲੈਣਾ ਕਰ ਹੈ ਨਹੀਂ ਕੋਈ ਚਾਚਾ।
ਚਲੋ ਕੋਈ ਨਹੀਂ, ਮੈਂ ਗਿਣ ਲੈਣਾ ਤੇਰਾ।
ਆ ਗਿਆ ਨਾ।
ਆ ਸਗਨ ਆ ਨਾ, 100 ਰੁਪਿਆ ਜ਼ਰੂਰੀ ਹੁੰਦਾ।
ਲੈ ਗਰਾਈ ਆ ਗਈ।
ਮੈਨੂੰ ਫੜਾਈ ਚੱਲ, ਰੱਖ ਲੈ ਫੇਰ ਆਪਦੇ।
ਇਹ ਗਰਾਈ ਕਾਹਦੀ ਚਾਚਾ?
ਕਿੰਨੇ ਕਿੰਨੀ ਲਾਈ ਆ?
ਨਗਰ ਕੀਰਤਨ। ਨਗਰ ਕੀਰਤਨ ਦੀ। ਅੱਛਾ।
ਆ ਲੈ ਫੜ 1100, 100 ਵੱਧ ਹੀ।
ਨਹੀਂ ਨਹੀਂ, ਰੋਜ਼ ਤਾਂ ਨਹੀਂ। ਜੋ ਗਿਆ ਨਾ ਬਾਊ ਬਾਹਰ ਹਨਾ, ਉਦੋਂ ਮਰੇ ਘਟੇ ਮਾੜੇ। ਉਹ ਗੁਰਵਿੰਦਰ ਪੀਂਦਾ ਸੀ, ਮੈਂ ਨਹੀਂ ਰੋਜ਼
ਇਹ ਤਾਂ ਕਦੇ ਕਦਾਈ ਪੀਂਦਾ ਸੀ।
ਤੇ ਨਹੀਂ ਉਧਰੋਂ
ਹੁਣ ਤਾਂ ਰਿਕਾਰਡ ਹੋ ਗਈ, ਹੁਣ ਤਾਂ ਰਿਕਾਰਡ ਹੋ ਗਈ। ਏ ਹੇ
ਕਿਤੇ ਕਦੇ ਪੀਂਦੇ ਰਹੇ ਅਸੀਂ।
ਯੇ ਵਾਹ ਪਾਦੀ ਉਧਰ ਲਗਾ ਰਹਿ ਗਈਆਂ ਦੋ।
ਕਿੱਥੋਂ ਪੀਂਦੇ?
ਹਾਂ, ਚੱਕ ਦੇ ਕੰਬਾ। ਲੈ ਗਿਆ ਰਾਜੂ ਸਾਗ।
ਆ ਪਰਲਾ ਰਾਜੂ ਲੈ ਗਿਆ ਸਾਗ।
ਹੈ ਸਾਗ ਹੀ ਆ। ਉਹ ਕੀ, ਇਹ ਕਿਹੜੀ ਨੇ ਸਾਗ ਕੱਢਤਾ?
ਸਰੋਂ ਖਾਂਦੀਆਂ ਸਾਗ ਬਣਾ ਕੇ ਕੱਢੀ ਜਾਂਦੀਆਂ ਨਾ। ਉਹ ਪਰਲਾ ਲੈ ਗਿਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।